ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ 600 ਯੂਨਟ ਬਿਜਲੀ ਦੇ ਮੁਫਤ ਦਿੱਤੇ ਗਏ ਪਰ ਇਸ ਦੇ ਬਾਵਜੂਦ ਵੀ ਲੋਕ ਬਿਜਲੀ ਚੋਰੀ ਕਰ ਰਹੇ ਹਨ ਅਤੇ ਇਸ ਚੋਰੀ ਨੂੰ ਰੋਕਣ ਵਾਸਤੇ ਲਗਾਤਾਰ ਹੀ ਬਿਜਲੀ ਵਿਭਾਗ ਵੱਲੋਂ ਲੋਕਾਂ ਦੇ ਘਰਾਂ ਤੇ ਰੇਡ ਕੀਤੀ ਜਾਂਦੀ ਹੈ ਜਿਵੇਂ ਹੀ ਹੁਣ ਗਰਮੀ ਆਉਣ ਵਾਲੀ ਹੈ ਤੇ ਇਸ ਨਾਲ ਬਿਜਲੀ ਦੀ ਮੰਗ ਵੱਧ ਜਾਵੇਗੀ ਅਤੇ ਗਰਮੀ ਆਉਣ ਤੋਂ ਪਹਿਲਾਂ ਹੀ ਬਿਜਲੀ ਵਿਭਾਗ ਵੱਲੋਂ ਆਪਣੇ ਖਪਤਕਾਰਾਂ ਦੇ ਘਰਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਹੈ ਅਤੇ ਕਈ ਮਾਮਲੇ ਦੇਖਣ ਵਿੱਚ ਆਏ ਹਨ ਕਿ ਕਈ ਲੋਕਾਂ ਦੇ ਘਰਾਂ ਦਾ ਲੋਡ ਜ਼ਿਆਦਾ ਹੈ ਪਰ ਬਿਜਲੀ ਮੀਟਰ ਘੱਟ ਕਿਲੋਵਾਟ ਦੇ ਲੱਗੇ ਹੋਏ ਹਨ ਉਹਨਾਂ ਲੋਕਾਂ ਨੇ ਆਪਣੇ ਲੋਡ ਜਿਹੜੇ ਕਿ ਨਹੀਂ ਬਤਾਏ ਹੋਏ ਜਦੋਂ ਬਿਜਲੀ ਵਿਭਾਗ ਦੇ ਵੱਲੋਂ ਚੈਕਿੰਗ ਕੀਤੀ ਗਈ ਤਾਂ ਦੇਖਣ ਵਿੱਚ ਆਇਆ ਕਿ ਕਈ ਘਰਾਂ ਦੇ ਵਿੱਚ ਗੀਜ਼ਰ ਅਤੇ ਦੋ-ਦੋ ਏਸੀ ਲੱਗੇ ਹੋਏ ਹਨ ਅਤੇ ਲੋਕ ਬਿਜਲੀ ਦੀ ਦੁਰਵਰਤੋਂ ਕਰ ਰਹੇ ਹਨ ਅਤੇ ਲੋਕਾਂ ਵੱਲੋਂ ਆਪਣੇ ਬਿਜਲੀ ਮੀਟਰ ਦੇ ਕਿਲੋਵਾਰਟ ਦੇ ਲੋਡ ਵੀ ਨਹੀਂ ਦੱਸਾਇਆ ਗਿਆ ਇਸ ਨੂੰ ਲੈ ਕੇ ਅੱਜ ਬਿਜਲੀ ਵਿਭਾਗ ਦੇ ਉੱਚ ਅਧਿਕਾਰੀਆਂ ਵੱਲੋਂ ਕਈ ਖਪਤਕਾਰਾਂ ਦੇ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਜਿਨ੍ਹਾਂ ਲੋਕਾਂ ਦੇ ਨੇ ਬਿਜਲੀ ਦੀ ਚੋਰੀ ਦੁਰਵਰਤੋਂ ਕੀਤੀ ਹੈ ਤੇ ਉਹਨਾਂ ਨੂੰ ਮੋਟਾ ਜੁਰਮਾਨਾ ਵੀ ਲਗਾਇਆ ਜਾ ਰਿਹਾ ਹੈ ਸੋ ਇਹ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਬਿਜਲੀ ਮਹਕਮੇ ਦੇ ਉੱਚ ਅਧਿਕਾਰੀ ਜੋ ਕਿ ਲੋਕਾਂ ਦੇ ਘਰਾਂ ਵਿੱਚ ਪਹੁੰਚੇ ਦੇ ਵੇਖਿਆ ਕਿ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਈ ਰਿਕਸ਼ਾ ਜੋ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੋ ਗਿਆ ਤੇ ਇਸ ਨੂੰ ਚਾਰਜ ਕਰਨਾ ਪੈਂਦਾ ਹੈ ਅਤੇ ਲੋਕਾਂ ਨੇ ਇਸ ਨੂੰ ਬਿਜ਼ਨਸ ਦਾ ਰੂਪ ਧਾਰ ਲਿਆ ਤੇ ਆਪਣੇ ਘਰਾਂ ਦੇ ਵਿੱਚ ਲੋਕਾਂ ਦੇ ਤੋਂ ਪੈਸੇ ਲੈ ਕੇ ਲੋਕਾਂ ਦੇ ਰਿਕਸ਼ੇ ਘਰਾਂ ਦੇ ਵਿੱਚ ਖੜਾਏ ਹੋਏ ਨੇ ਤੇ ਉਸ ਦੇ ਪੈਸੇ ਵਸੂਲਦੇ ਨੇ ਪਰ ਆਪਣੇ ਬਿਜਲੀ ਦਾ ਜਿਹੜਾ ਕਿ ਮੀਟਰ ਹੈ ਉਸ ਦਾ ਲੋਡ ਨਹੀਂ ਬਤਾਇਆ ਜਦ ਕਿ ਇਹ ਸਭ ਕੁਝ ਕਮਰਸ਼ੀਅਲ ਦੇ ਵਿੱਚ ਆਂਦਾ ਸੋ ਬਿਜਲੀ ਮਹਕਮੇ ਵੱਲੋਂ ਲੋਕਾਂ ਨੂੰ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਆਪਣੇ ਏ ਰਿਕਸ਼ੇ ਚਾਰਜ ਕਰਨੇ ਹਨ ਤਾਂ ਤੁਹਾਡਾ ਜਿਹੜਾ ਬਿਜਲੀ ਦਾ ਮੀਟਰ ਹੈ ਉਹ ਕਮਰਸ਼ੀਅਲ ਹੋਣਾ ਚਾਹੀਦਾ ਹੈ ਆਮ ਲੋਕਾਂ ਦੇ ਘਰਾਂ ਦੇ ਜਿਹੜੇ ਮੀਟਰ ਲੱਗੇ ਹੋਏ ਨੇ ਉਸ ਦੇ ਮੁਤਾਬਕ ਉਹ ਸਿਰਫ ਘਰ ਦੀ ਵਰਤੋਂ ਲਈ ਹੀ ਮੀਟਰ ਦੀ ਵਰਤੋਂ ਕਰ ਸਕਦੇ ਹਨ ਲਗਾਤਾਰ ਹੀ ਬਿਜਲੀ ਵਿਭਾਗ ਵੱਲੋਂ ਲੋਕਾਂ ਨੂੰ ਅਵੇਅਰ ਵੀ ਕੀਤਾ ਜਾਂਦਾ ਹੈ ਪਰ ਲੋਕ ਇਤਨਾ ਕਿਤੇ ਬਿਜਲੀ ਚੋਰੀ ਕਰਨ ਤੋਂ ਬਾਜ਼ ਨਹੀਂ ਆਉਂਦੇ ਸੋ ਅੱਜ ਬਿਜਲੀ ਬੋਰਡ ਦੇ ਬਿਜਲੀ ਵਿਭਾਗ ਦੇ ਉੱਚ ਅਧਿਕਾਰੀਆਂ ਵੱਲੋਂ ਤੜਕੇ ਸਵੇਰੇ-ਸਵੇਰੇ ਹੀ ਲੋਕਾਂ ਦੇ ਘਰਾਂ ਦੇ ਰੇਡ ਕੀਤੀ ਗਈ ਅਤੇ ਉਹਨਾਂ ਦੇ ਬਿਜਲੀ ਦੇ ਮੀਟਰ ਚੈੱਕ ਕੀਤੇ ਗਏ ਉਹਨਾਂ ਦੇ ਬਿੱਲ ਚੈੱਕ ਕੀਤੇ ਗਏ ਕਿੰਨਾਂ ਲੋਕਾਂ ਦੇ ਬਿੱਲ ਪੈਂਡਿੰਗ ਨੇ ਉਹਨਾਂ ਲੋਕਾਂ ਨੂੰ ਵੀ ਬਿੱਲ ਭਰਨ ਲਈ ਕਿਹਾ ਗਿਆ ਅਤੇ ਕਈ ਲੋਕ ਜੋ ਬਿਜਲੀ ਚੋਰੀ ਕਰਦੇ ਹਨ ਉਹਨਾਂ ਨੂੰ ਅਵੇਅਰ ਵੀ ਕੀਤਾ ਗਿਆ ਤੇ ਉਹਨਾਂ ਤੇ ਮੋٹے ਜੁਰਮਾਨੇ ਵੀ ਕੀਤੇ ਗਏ ਸੋ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਬਿਜਲੀ ਵਿਭਾਗ ਦੇ ਉਜਤਕਾਰੀਆਂ ਵੱਲੋਂ ਬਿਜਲੀ ਦੇ ਜਿਹੜੇ ਮੀਟਰ ਨੇ ਉਹਨਾਂ ਦੇ ਜਿਹੜੇ ਬਿੱਲ ਆਉਂਦੇ ਨੇ ਘਰਾਂ ਦੇ ਉਹ ਵੀ ਚੈੱਕ ਕੀਤੇ ਜਾ ਰਹੇ ਨੇ ਬੜੀ ਬਰੀਕੀ ਨਾਲ ਇਹ ਜਾਂਚ ਕੀਤੀ ਗਈ ਕਿਉਂਕਿ ਕਈ ਲੋਕਾਂ ਨੇ ਆਪਣੇ ਘਰਾਂ ਦੇ ਬਿਜਲੀ ਦੇ ਮੀਟਰ ਦੇ ਲੋਡ ਨਹੀਂ ਬਿਧਾਏ ਹੋਏ ਸੋ ਜਿਨ੍ਹਾਂ ਲੋਕਾਂ ਨੇ ਲੋਡ ਨਹੀਂ ਬਿਧਾਏ ਬਿਜਲੀ ਦੀ ਦੁਰਵਰਤੋਂ ਕਰ ਰਹੇ ਹਨ ਜਾਂ ਬਿਜਲੀ ਚੋਰੀ ਕਰਦੇ ਹਨ ਉਹਨਾਂ ਦੇ ਮੋٹے-ਮੋٹے ਚਲਾਨ ਵੀ ਕੱਟੇ ਗਏ ਜੁਰਮਾਨਾ ਵੀ ਲਗਾਇਆ ਗਿਆ ਸੋ ਅੱਜ ਬਿਜਲੀ ਵਿਭਾਗ ਵੱਲੋਂ ਸਵੇਰੇ-ਸਵੇਰੇ ਹੀ ਲੋਕਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ ਅਤੇ ਜੋ ਲੋਕ ਬਿਜਲੀ ਚੋਰੀ ਕਰਦੇ ਹਨ ਸੋ ਉਹਨਾਂ ਨੂੰ ਮੋٹے ਜੁਰਮਾਨੇ ਅਤੇ ਉਹਨਾਂ ਦੇ ਚਲਾਨ ਕੀਤੇ ਗਏ ਸੋ ਆਓ ਸੁਣਾਉਣੇ ਹਾਂ ਕਿ ਕਹਿੰਨੇ ਸਮੋਕੇ ਤੇ ਬਿਜਲੀ ਵਿਭਾਗ ਦੇ ਉੱਚ ਅਧਿਕਾਰੀਆਂ ਦਾ ਹਾਂਜੀ ਅੱਜ ਬਿਜਲੀ ਦੀ ਜਿਹੜੀ ਕੀ ਰੇਡ ਮਾਰਨ ਦੀ ਪਾਲਿਸੀ ਹੈ ਕਿਹੜੇ-ਕਿਹੜੇ ਕਰਾਂ ਦੇ ਰੇਡ ਮਾਰੀ ਗਈ ਔਰ ਕਿਹੜੇ-ਕਿਹੜੇ ਰੇਡ ਗੰਦੇ ਨੇ ਨਜ਼ਾਇਜ਼ ਦੀ ਜਿਹੜੀ ਬਤ ਸਾਰਾ ਦਾਂ ਵੀ ਸਾਡੇ ਮਾਂ ਜੋਗ ਉੱਚ ਅਧਿਕਾਰੀਆਂ ਦੇ ਹੁਕਮ ਦੇ ਅਸੀਂ ਆਏ ਹੱਥੇ ਰੇਡ ਕਰਨ ਵਾਸਤੇ ਉਹਦੇ ਵਿੱਚ ਕੁਝ ਸ਼ਿਕਾਇਤਾਂ ਵੀ ਸੀ ਜਿਨ੍ਹਾਂ ਦੇ ਸਬੰਧ ਵਿੱਚ ਰੇਡ ਕੀਤੀ ਗਈ ਆ ਤੇ ਬਾਕੀ ਵੀ ਸਾਰੀ ਰੁਟੀਨ ਚੈਕਿੰਗ ਆ ਜੀ ਇਹਦੇ ਵਿੱਚ ਖਪਤਕਾਰ ਨੇ ਜਿਹੜੇ ਕਈ ਕਮਰਸ਼ੀਅਲ ਵਰਤੋਂ ਕਰ ਰਹੇ ਨੇ ਘਰ ਦੇ ਮੀਟਰ ਤੋਂ ਉਹਨਾਂ ਦੇ ਰਿਪੋਰਟਾਂ ਭਰ ਦਿੱਤੇ ਅਗੇ ਜਾਣੇ ਤੇ ਕਈ ਖਪਤਕਾਰਾਂ ਨੇ ਹੁਣ ਜਿੱਦਾਂ ਏਸੀ ਲਵਾਇਆ ਗੀਜ਼ਰ ਲਵਾਇਆ ਉਹਨਾਂ ਨੇ ਕਾਫੀ ਸਮੇਂ ਤੋਂ ਉਹਨਾਂ ਦੇ ਮੀਟਰਾਂ ਉੱਤੇ ਮਾਫੀ ਵੀ ਲੱਗੀ ਹੋਈ ਆ ਪਰ ਉਹਨਾਂ ਨੇ ਲੋਡ ਨਹੀਂ ਵਧਾਇਆ ਜੀ ਉਨ੍ਹਾਂ ਦੇ ਵਿੱਚ ਚੈਕਿੰਗ ਕੀਤੀ ਗਈ ਆ ਤੇ ਹੁਣ ਬਾਕੀ ਵੀ ਹੋਰ ਕਰ ਰਹੇ ਆ ਤੇ ਮਾ ਜੋ ਉੱਚ ਅਧਿਕਾਰੀਆਂ ਦੇ ਹੁਕਮਾਂ ਦੇ ਅਨੁਸਾਰ ਸਾਰੀ ਕਾਰਵਾਈ ਕੀਤੀ ਜਾ ਰਹੀ ਆ ਤੇ ਲੋਕਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਜੇ ਤੁਸੀਂ ਏਸੀ ਲਵਾਏ ਗੀਜ਼ਰ ਲਵਾਏ ਆ ਜਾਂ ਆਪਣੇ ਘਰ ਚ ਕੋਈ ਦੁਕਾਨ ਖੋਲੀ ਆ ਤੇ ਦੁਕਾਨ ਦਾ ਮੀਟਰ ਕਮਰਸ਼ੀਅਲ ਅਲੱਗ ਲਾਇਆ ਜਾਵੇ ਤੇ ਜਿਹੜੇ ਗੀਜ਼ਰ ਵਗੈਰਾ ਲੋਡ ਤੁਸੀਂ ਆਪਣਾ ਵਧਾਓ ਤੇ ਜਿਹੜੇ ਵੀ ਵੀਰ ਮੇਰੇ ਨੇ ਖਫਤਕਾਰ ਨੇ ਮਾਫੀ ਲਵਾਈ ਆ ਆਪਣੀ ਤੇ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਵੀ ਤੁਸੀਂ ਆਪਣੇ ਦਫਤਰ ਜਾ ਕੇ ਬੜਾ ਹੀ ਆਸਾਨ ਕੰਮ ਹੁੰਦਾ ਸਰਕਾਰ ਨੇ ਆਨਲਾਈਨ ਹੀ ਕਰਤਾ ਵਾ ਔਨਲਾਈਨ ਹੀ ਤੁਸੀਂ ਆਪਣਾ ਲੋਡ ਵਧਾ ਸਕਦੇ ਜੀ ਜਦੋਂ ਵਰਗੀ ਸਰਕਾਰ ਵੱਲੋਂ 600 ਯੂਨਟ ਫਰੀ ਦਿੱਤੇਗੇ ਨੇ ਲੋਕਾਂ ਨੂੰ ਪਰ ਲੋਕ ਇਸ ਦੀ ਨਜਾਇਜ਼ ਵਰਤੋਂ ਕਰਦ ਨੇ ਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਏਸੀ ਲਗਾ ਕੇ ਇਹ ਸਾਡੇ 600 ਯੂਨਟ ਨਹੀਂ ਖਪਣਗੇ ਪਰ ਜਿਨ੍ਹਾਂ ਦੇ ਘਰੇ ਏਸੀ ਲੱਗਾ ਉਹਨਾਂ ਨੂੰ ਕਿੰਨੇ ਕਿਲੋਵਾਟ ਤੱਕ ਦਾ ਜਿਹੜਾ ਆਪਣਾ ਮੁਕਲਗ ਨੂੰ ਪੂਰਾ ਦੇ ਵੇਖੋ ਸਾਰਾ ਏਸੀ ਦੀ ਅਲੱਗ-ਅਲੱਗ ਕੈਪੈਸਿਟੀ ਹੈਗੀ ਆ ਕਿਸੇ ਨੇ 1.5 ਟਨ ਦਾ ਲਵਾਇਆ ਕਿਸੇ ਨੇ ਆਪਣੇ ਰੂਮ ਦੇ ਹਿਸਾਬ ਨਾਲ 1 ਟਨ ਦਾ ਲਵਾਇਆ ਜਿਹੜਾ 1 ਟਨ ਵਾਲਾ ਵਾ ਕਈ ਲੈਂਦੇ ਆ 600 ਵਾਟ ਲੋਡ ਜੀ ਤੇ ਜਿਹੜਾ ਆਪਣਾ ਇਸ ਤੋਂ ਥੱਲੇ ਆਂਦੇ 1200 ਵਾਟ ਲੋੜ ਵਾਲੇ ਵੀ ਏਸੀ ਆ ਹੁਣ ਗੱਲ ਇਸ ਤਰ੍ਹਾਂ ਆ ਵੀ ਜਿਹੜਾ ਖਪਤਕਾਰ ਆ ਸਮਝਦਾਰੀ ਨਾਲ ਆਪਣਾ ਖਪਤਕਾਰ ਜਿੱਦਾਂ ਇੱਕ ਘਰ 'ਚ ਇੱਕ ਫੈਮਿਲੀ ਆ ਉਹਨਾਂ ਦਾ ਇਸ ਤਰ੍ਹਾਂ ਆ ਵੀ ਆਪਣੇ ਮੀਟਰ ਦੇ 600 ਤੇ ਜੂੰਟ ਦੇ ਵਿੱਚ ਹੀ ਉਹ ਚਲਵਾ ਸਕਦੇ ਨੇ ਏਸੀ ਆ ਉਹ ਇਨਵਰਟਰ ਟਾਈਪ ਲਵਾਉਣ ਤੇ ਇੱਕੋ ਆਪਣੇ ਘਰ ਦੇ ਵਿੱਚ ਇੱਕੋ ਰੂਮ 'ਚ ਆਪਣਾ ਏਸੀ ਯੂਜ਼ ਕਰਨੋਂ ਬਹੁਤ ਘੱਟ ਲਾਈਟ ਖਿੱਚਦਾ ਵਾ ਤੇ 600 ਜੂੰਟ ਦੇ ਵਿੱਚ ਹੀ ਉਹਨਾਂ ਨੂੰ ਕੋਈ ਬਿੱਲ ਨਹੀਂ ਆਏਗਾ 600 ਜੂੰਟ ਦੇ ਵਿੱਚ ਹੀ ਉਹ ਆਪਣਾ ਏਸੀ ਦਾ ਵੀ ਵਰਤੋਂ ਕਰ ਸਕਦੇ ਆ ਅੱਜਕੱਲ ਲੋਕਾਂ ਨੇ ਬੈਟਰੀ ਵਿਛੇ ਚਾਰਜ ਕਰਦੇ ਨੇ ਉਹਨਾਂ ਨੇ ਇੱਕ ਤਾਂ ਦਾ ਬਣਾ ਰੱਖਿਆ ਕਿ ਅਲੱਗ-ਅਲੱਗ ਬੈਟ ਰਿਕਸ਼ਨ ਵਾਲਾਂ ਤੋਂ ਆਪਣੇ ਖਲਾਰ ਕੇ ਤੇ ਉਹਨਾਂ ਤੋਂ ਚਾਰਜ ਵਸੂਲ ਕਰਦੇ ਨੇ ਪਰ ਜਿਹੜਾ ਉਹਨਾਂ ਦਾ ਜਿਹੜਾ ਮੀਟਰ ਨੇ ਕੋ ਕਮਰਸ਼ੀਅਲ ਨਹੀਂ ਲੱਗੇ ਹਾਂਜੀ ਹਾਂਜੀ ਉਹਦੇ ਸਬੰਧ ਵਿੱਚ ਵੀ ਹੋਈ ਆ ਜੀ ਚੈਕਿੰਗ ਇਹੋ ਜਿਹੇ ਸਾਡੇ ਹੁਣ ਜਦੋਂ ਅਸੀਂ ਚੈਕਿੰਗ ਕੀਤੀ ਹੈ ਕੇਸ ਨਿਗਾ ਚ ਆਏ ਨੇ ਉਹਨਾਂ ਦੀ ਜਿਹੜੀ ਰਿਪੋਰਟ ਅਸੀਂ ਭਰ ਦਿੱਤੀ ਗਈ ਆ ਲੋਕਾਂ ਨੇ ਜਿਹੜਾ ਹੁਣ ਜਿੱਦਾਂ ਥ੍ਰੀ ਬਲੂਨ ਚਾਰਜ ਕਰਨਾ ਕਮਰਸ਼ੀਅਲ ਚ ਆਉਂਦਾ ਜੀ ਤੇ ਲੋਕਾਂ ਕੋਲੋਂ ਆਪਣੇ ਘਰ ਦੇ ਮੀਟਰ ਤੋਂ ਉਹਨੂੰ ਚਾਰਜ ਕੀਤਾ ਜਾ ਰਿਹਾ ਵਾ ਜੋ ਵੀ ਵਿਭਾਗ ਦੇ ਦਸਤਾਵੇਜ਼ ਦੇ ਅਨਸਾਰ ਉਹਨਾਂ ਨੂੰ ਹੁਣ ਕਮਰਸ਼ੀਅਲ ਚਾਰਜ ਜਿਹੜੇ ਵੀ ਲੋਕ ਜਿਹੜੇ ਥ੍ਰੀਰ ਆਪਣੇ ਘਰਾਂ ਦੇ ਵਿੱਚ ਘਰ ਵਾਲੇ ਮੀਟਰ ਤੋਂ ਚਾਰਜ ਕਰ ਰਹੇ ਨੇ ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਲੋਕ 600 ਯੂਨਟ ਫ੍ਰੀ ਹੋਣ ਤੇ باوجود ਅੱਜ ਕੁੰਡੀਆਂ ਦੀ ਵਰਤੋਂ ਕਰਦੇ ਹੋ ਵੇਖੋ ਸਾਰੇ ਤੇ ਅਵੇਰਨੈਸ ਲੋਕਾਂ ਨੂੰ ਚਾਹੀਦੀ ਆ ਸਰਕਾਰ ਨੇ ਇੰਨਾ ਵਧੀਆ ਲੋਕਾਂ ਨੂੰ ਦਿੱਤਾ ਵਾ 600 ਯੂਨਟ ਬਹੁਤ ਜ਼ਿਆਦਾ ਹੁੰਦਾ ਇੱਕ ਆਮ ਫੈਮਿਲੀ ਬਿਲਕੁਲ ਜ਼ੀਰੋ ਬਿੱਲ ਸਰਕਾਰ ਦੀ ਬਹੁਤ ਵਧੀਆ ਪਾਲਿਸੀ ਆ ਜਿਹਦੇ ਵਿੱਚ ਮੇਰੇ ਖਿਆਲ 80% ਤੋਂ ਵੱਧ ਲੋਕ ਜਿਹੜਾ ਇਹਦਾ ਫਾਇਦਾ ਉਠਾ ਰਹੇ ਨੇ ਤੇ ਮੈਂ ਬਾਕੀ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਠਰਮੇ ਨਾਲ ਬਰਜਲੀ ਦੀ ਯੂਜ਼ ਕਰੋ ਚੋਰੀ ਬਿਲਕੁਲ ਨਾ ਕਰੋ ਤੇ 600 ਜੁੰਡ ਦੇ ਵਿੱਚ ਹੀ ਉਹਦਾ ਬਿੱਲ ਜੀਰੂ ਆਏਗਾ ਅਜੇ ਕਿੰਨੇ ਘਰਾਂ ਦੀ ਕੁੰਡੀ ਫੜੀ ਗਈ ਹੈ ਕੁੰਡੀ ਤਾਂ ਸਰ ਅਜੇ ਨਹੀਂ ਫੜੀ ਗਈ ਕੋਈ ਆ ਕਮਰਸ਼ਲ ਜ਼ਰੂਰ ਹੋਗਾ ਵੀ ਲੋਕ ਕਮਰਸ਼ਲ ਯੂਜ਼ ਕਰ ਰਹੇ ਆ ਤੇ ਘਰ ਦੇ ਮੀਟਰ ਦੋਤੇ ਉਹ ਜ਼ਰੂਰ ਫੜੇ ਗਏ ਆ ਬਾਕੀ ਅਜੇ ਚੈਕਿੰਗ ਕਰ ਰਹੇ ਆ ਅਜੇ ਰੋਟੀਨ ਚ ਚੱਲਦਾ ਆ ਕੰਮ ਇਹ ਵੇਖ ਲੈਣੇ ਜੇ ਹੋਰ ਜ ਕੋਈ ਆਉਂਦਾ